sabhi ko dikha raha hai ਕੀ ਨਾਮ ਤੁਹਾਡਾ ਜੀ ਮੇਰਾ ਨਾਮ ਰੰਜਨਾ ਕਲਸੀ ਬਹੁਤ ਚਕਨੀ ਸੀਗਾ ਕੌਣ ਹੈ ਤੁਹਾਡਾ ਬੇਟਾ ਬੇਟਾ ਮਾਨੀਕ ਕਲਸੀ ਗੱਲਬਾਤ ਸਵੇਰੇ ਹੀ ਉਹਨਾਂ ਨੇ ਪਹਿਲਾਂ ਇਹ ਕਰੋ ਗਿਆ ਇਹ 10 ਮਿੰਟ ਤੋਂ ਫੇਰ ਨੂੰ ਕਰੋ ਨਿਕਲੇ ਰੇ ਤੇ 10 ਮਿੰਟ ਬਾਅਦ ਮੈਨੂੰ ਫੋਨ ਆ ਗਿਆ ਤੁਹਾਡੇ ਬੇਟੇ ਦੇ ਸਸਤਰਾਂ ਉਹਨਾਂ ਨੇ ਮਤਲਬ ਹਰਦਾਤ ਹੋ ਗਈ ਐ ਤੇ ਜਿਆਦੇ ਉਹਨਾਂ ਸਿਰਸੁਰ ਪਾਰ ਛੜੇ ਰਾ ਤੇ ਤੁਸੀਂ ਆ ਜਾਓ ਬਸ ਧਿਆਨ ਆ ਜਾਓ ਮੈਂ ਬਸ ਧਿਆਨ ਨਹੀਂ ਗਿਆ ਫਿਰ ਮੁਰਕੇ ਫੋਨ ਕੋਲ ਆ ਕੇ ਕਿ ਗੱਡੀ ਆ ਗਈ ਐ ਤੁਸੀਂ ਸਿੱਧਾ ਹਸਪਤਲ ਪਹੁੰਚ ਜਾਓ ਅਸੀਂ ਪਹੁੰਚ ਗਏ ਇੱਥੇ ਟ੍ਰੀਟਮੈਂਟ ਹੋਣ ਦੀ ਪਈ ਸੀਗੀ ਉਹਰੀ ਸਟੇਮਾ ਹੁੰਦੇ ਵਾਜਤ ਹੋਏ ਕਰਦੀ ਸੀ ਨਾਲੇ ਬੰਦੇ ਆ ਗਏ ਜਿਨ੍ਹਾਂ ਨੇ ਸਿਰ ਉਹਨਾਂ ਨੂੰ ਹਮਲਾ ਕੀਤਾ ਫੇਰ ਆ ਗਏ 8-9 ਬੰਦੇ ਆ ਗਏ ਫੇਰ ਦੱਤ ਤੰਦੂਤਰ ਲੈ ਕੇ ਉਹਨੇ ਸ਼ਰੀਆਮ ਉਹੀ ਜਿਹੜੇ ਜਿਨ੍ਹਾਂ ਨੇ ਮਦਰ ਦੱਤ ਨੂੰ ਮਾਰਿਆ ਉਹੀ ਮੁੰਡੇ ਫੇਰ ਆ ਗਏ ਮੈਨੂੰ ਉਹਨਾਂ ਦਾ ਨਾਂ ਨਹੀਂ ਪਤਾ ਸੀਗਾ ਮੁੰਡੇ ਚ ਕੋ ਨਹੀਂ ਸੀਗੇ ਕੌਣ ਨਹੀਂ ਸ਼ਰੀਆਮ ਉਹਨਾਂ ਦੱਤ ਤੰਕੇ ਲੱਗਦੇ ਫੇ ਇਹ ਮੁੰਡੇ ਦੱਤ ਨਾਲ ਚਲਾਤੇ ਉਹਨਾਂ ਨੇ ਸ਼ਰੀਆਮ ਗੁੰਡਾਗਰਦੀ ਕਰ ਦਿੱਤੀ ਹਸਪੀਟਲ ਦੇ ਵਿੱਚ ਸਾਰਿਆਂ ਨੂੰ ਮਾਰ ਇੱਕ ਮੁੰਡਾ ਬਚਾ ਮੈਨੂੰ ਬਚਾਉਣ ਲਈ ਮੇਰੇ ਲਗਾ ਦੱਤ ਨਾਲ ਮਾਰਨ ਮੈਨੂੰ ਬਚਾ ਲੈ ਮੁੰਡੇ ਨੇ ਆਪਣੇ ਸਿਰ ਤੇ ਲੈ ਲਿਆ ਉਹਨੂੰ ਹੋ ਗਿਆ ਮੈਂ ਕਹਿੰਨੀ ਆ ਉਹਨਾਂ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਆ ਜਿਹੜੇ ਸ਼ਰੇਆਮ ਦਾਤਰ ਚਲਾਉਣ ਦੇ ਗਏ ਹਸਪੀਟਲ ਦੇ ਵਿੱਚ ਲੜਾਈ ਦਾ ਕਾਰਨ ਹੈਗਾ ਲੜਾਈ ਦੇ ਕਾਰਨ ਮੈਨੂੰ ਨਹੀਂ ਪਤਾ ਇਹਨਾਂ ਕੀ ਹੈ ਕੀ ਨਹੀਂ ਆ ਕਾਦੀ ਬਿਨਾ ਦੋ ਵਾਰੀ ਉਹਨਾਂ ਨੂੰ ਮਾਰਿਆ ਇਹਨੂੰ ਮੁੰਡੇ ਨੂੰ ਸਵੇਰੇ ਵੀ ਮਾਰਿਆ ਸ਼ਾਮ ਨੂੰ ਫੇਰ ਹਮਲਾ ਕੀਤਾ ਉਹਨਾਂ ਨੇ ਅੱਜ ਸਿਵਲ ਹਸਪੀਟਲ ਹਸਪੀਟਲ ਦੀ ਐਮਰਜੈਂਸੀs ਕਰੀਬ ਕੋਈ 12:30 ਤੋਂ 1 ਵਜੇ ਤੱਕ ਦੇ ਦੌਰਾਨ ਇੱਕ ਪੇਸ਼ੈਂਟ ਜਿਹੜਾ ਹੈਗਾ ਉਹ ਐਮ ਐਲ ਸੀ ਕਰਵਾਉਣ ਆਪਣਾ ਸੱਟਾਂ ਦਾ ਮੁਆਇਨਾ ਕਰਵਾਉਣ ਆਇਆ ਹੈਗਾ ਡਾਕਟਰ ਅਕਸ਼ਰ ਚੌਧਰੀ ਜਿਹੜੇ ਹੈਗੇ ਸਾਡੇ ਇੱਥੇ ਔਨ ਡਿਊਟੀ ਸੀਗੇ ਬਾਕੀ ਸਾਰਾ ਸਟਾਫ ਵੀ ਔਨ ਡਿਊਟੀ ਸੀਗਾ ਤੇ ਉਹ ਉਹਨਾਂ ਦਾ ਐਮ ਐਲ ਸੀ ਮੁਆਇਨਾ ਕਰ ਰਹੇ ਸੀਗੇ ਉਸ ਤੋਂ ਬਾਅਦ ਉਹਨਾਂ ਨੂੰ ਟਾਂਕੇ ਲਗਾਉਣ ਵਾਸਤੇ ਅੰਦਰ ਮਾਈਨਰ ਰੂਟੀ ਜਿਹੜਾ ਸਾਡਾ ਹੈਗਾ ਹੈ ਉੱਥੇ ਸ਼ਿਫਟ ਕੀਤਾ ਹੈ ਇਸ ਦੌਰਾਨ ਕੋਈ 5-6 ਬੰਦੇ ਜਿਹੜੇ ਹੈਗੇ ਆਏ ਹੈਗੇ ਆ ਉਹਨਾਂ ਨੇ ਤੇਜ਼ ਤਾਰ ਹਥਿਆਰ ਜਿਹੜੇ ਹੈਗੇ ਆ ਉਹ ਨਾਲ ਕੈਰੀ ਕੀਤੇ ਹੋਏ ਸੀਗੇ ਤੇ ਇਥੇ ਆ ਕੇ ਉਹਨਾਂ ਨੇ ਇੱਕ ਬਹੁਤ ਜ਼ਿਆਦਾ ਸਾਡੇ ਹਸਪਤਾਲ ਦੀ ਤੋੜ-ਪੋੜ ਪਨ ਕੀਤੀ ਹੈ ਸਾਡੇ ਸਟਾਫ ਨੂੰ ਡਰਾਇਆ ਧਮਕਾਇਆ ਹੈਗਾ ਹੈ ਅਤੇ ਜਿਹੜਾ ਪੇਸ਼ੈਂਟ ਜਿਹੜਾ ਆਲਰੇਡੀ ਮਾਈਨੋਰਿਟੀ ਵਿੱਚ ਸੀਗਾ ਉਹਦੇ ਵਿੱਚ ਜਾ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ emergancy ਦੇ ਬਾਅਦ ਵੀ ਉਹਨਾਂ ਨੇ ਕਾਫੀ ਤੋੜਪੱਜ ਕੀਤੀ ਹੈਗੀ ਅਤੇ ਹਥਿਆਰਾਂ ਨਾਲ ਜਿਹੜੇ ਹੈਗੇ ਆ ਕਿਸੇ ਨਾ ਕਿਸੇ ਜਿਹੜੇ ਅਣਪਛਾਤੇ ਬੰਦੇ ਨੂੰ ਉਹਨਾਂ ਨੇ ਮਾਰਿਆ ਹੈਗਾ ਇਸ ਤੋਂ ਬਾਅਦ ਜਦੋਂ ਅਸੀਂ ਪੁਲਿਸ ਨੂੰ ਇਨਫੋਰਮ ਕੀਤਾ ਹੈ ਪੁਲਿਸ ਦੇ ਆਉਣ ਤੋਂ ਬਾਅਦ ਉਹ ਦੌੜ ਗਏ ਹੈਗੇ ਮੇਰੀ ਪੁਲਿਸ ਅੱਗੇ ਇਹੀ ਬੇਨਤੀ ਹੈਗੀ ਹੈ ਕਿ ਇਸ ਕੇਸ ਨੂੰ ਜਿਹੜਾ ਹੈ ਚੰਗੀ ਤਰ੍ਹਾਂ ਇਨਵੈਸਟੀਗੇਟ ਕਰਕੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਇਹ ਪੁਲਿਸ ਜਵਾਬ ਦੇਗੀ ਇਸ ਗੱਲ ਦਾ ਇਸ ਗੱਲ ਦਾ ਮੈਂ ਅਹੀਂ ਤੇ ਆਪਣਾ ਜਿਹੜਾ ਕੰਪਲੇਂਟ ਹੈਗੀ ਹੈ ਪੁਲਿਸ ਐਸਐਸਪੀ ਸਾਹਿਬ ਨੂੰ ਭੇਜ ਦੇਣੀ ਹੈਗੀ ਹੈ ਜੋ ਵੀ ਐਸਐਸਪੀ ਸਾਹਿਬ ਦਾ ਨੰਬਰ ਕਾਰਵਾਈ ਕਰਨਗੇ ਉਹ ਸਾਨੂੰ ਮਿਲ ਜੇ। ਅੱਜ ਸਵੇਰੇ ਇੱਕ ਲੜਾਈ ਝਗੜਾ ਬੱਸ ਸਟੈਂਡ ਦੇ ਹੋਇਆ ਸੀ। ਉਹਦੇ ਦੌਰਾਨ ਉਹ ਬੰਦੇ ਜਿਹੜੇ ਇੱਥੇ ਮਤਲਬ ਸਿਵਲ ਹਸਪੀਟਲ ਆਏ ਆ ਆਪਾਂ ਉੱਥੇ ਕਰਦੇ ਪਏ ਸੀ ਉਹਨਾਂ ਦਾ ਮਤਲਬ ਦੇਖਦੇ ਪਏ ਸੀ। ਜਿਨ੍ਹਾਂ ਨੇ ਦੱਸਿਆ ਮਾਨਕ ਕਲਸੀ ਨਾਂ ਦਾ ਲੜਕਾ ਸੀ ਜਿਨ੍ਹਾਂ ਨੇ ਮਤਲਬ ਇੱਥੇ ਦੱਸਿਆ ਵੀ ਆ ਕੇ ਲੜਾਈ ਝਗੜਾ ਸਾਡਾ ਹੋਇਆ ਉੱਥੇ ਤੇ ਉਹਦੇ ਡਾਕਟਰ ਸਾਹਿਬ ਕਰਦੇ ਪਏ ਸੀ। ਇੰਨਾ ਜਗ ਇਹ ਬੰਦੇ ਕਾਫੀ ਬੰਦੇ ਤਿੰਨ ਚਾਰ ਬੰਦੇ ਜਿਹੜੇ ਵੱਡੇ ਵੱਡੇ ਦਾਤਰ ਲੈ ਕੇ ਆਏ ਜਿਨ੍ਹਾਂ ਨੂੰ ਮੈਂ ਇੱਥੇ ਰੋਕਣ ਦੀ ਕੋਸ਼ਿਸ਼ ਬੜੀ ਕੀਤੀ ਬਹੁਤ ਜ਼ਿਆਦਾ ਰੋਕ ਕੋਸ਼ਿਸ਼ ਕੀਤੀ ਉਹਨਾਂ ਨੇ ਮੇਰੇ ਤੇ ਵੀ ਉਹਨਾਂ ਨੇ ਹਥਿਆਰ ਮਾਰਨ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਇੱਕ ਮੁੰਡੇ ਨੇ ਅੱਗੇ ਆਪਣੇ ਆ ਗਏ ਆਪਣੇ ਦੇ ਵਾਰ ਕਰਾਏ ਆ ਤੇ ਮੁਰਕੇ ਉਹਨਾਂ ਨੇ ਅੰਦਰ ਉਹਨਾਂ ਨੂੰ ਵੀ ਆ ਉਹਦੀ ਮਾਂ ਨੂੰ ਵੀ ਉਹਨਾਂ ਨੇ ਭੰਨ ਤੋੜ ਵੀ ਕੀਤੀ ਆ ਤੇ ਮੁਰਕੇ ਉਹ ਬੰਦੇ ਫਰਾਰ ਹੋ ਗਏ ਤਿੰਨੇ ਲਵ ਸ਼ਮੀ ਤੇ ਸ਼ਮੀ ਦਾ ਬੇਟਾ ਬੁਲਟ ਮੁਰ ਗਿਆ ਕਿੰਨੇ ਮੁਲਾਜ਼ਮ ਮੌਜੂਦ ਆ ਗਏ ਇੱਥੇ ਅਸਲੇ ਮੈਂ ਕੱਲਾ ਹੀ ਇੱਥੇ ਜੀ ਸਾਬਾਬ ਦੇ ਦਿੱਤੇ ਗਏ ਤੇ ਜੋ ਕਿ ਜੋਕੀ ਦੇ ਵਿੱਚ ਆਹੀ ਟੋਟਲ ਮੇਰੇ ਸਨੇਪ ਆ ਗਏ ਜੀ ਪੰਜ ਮਲਾਜ਼ਮ ਆ ਜੀ ਇੱਕ ਛੁੱਟੀ ਗਿਆ ਮੁੰਡਾ ਇੱਕ ਕੋਰਸ ਤੇ ਗਿਆ ਜੀ ਇੱਕ ਨਾਈਟ ਆਂਦਾ ਇੱਕ ਮੈਦਨ ਕੀਤਾ ਕੀਤੀ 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 ਭੰਤੋੜ ਕੀਤੀ ਡਾਕਟਰ ਸਾਹਿਬ ਦੇ ਕੋਕੀ ਜਿਹੜੀ ਟੋੜਪਨ ਕੀਤੀ ਟੋੜਪਨ ਕੀਤੀ ਅੰਦਰ ਉਹਨਾਂ ਨੇ ਮਤਲਬ ਉਹ ਲੜੀ ਲੜਕੇ ਦੀ ਮਾਨਕ ਦੀ ਮਾਂ ਸੀ ਉਹ ਮਤਲਬ ਉਹ ਉਹਦੇ ਮਤਲਬ ਹੱਥੀ ਪਿਆ ਉਹਨੂੰ ਮੈਂ ਛਡਾਣ ਲਈ ਪਿਆਵਾਂ ਦਾਤਰ ਲਿਆ ਸੀ ਵੀ ਕਿਹਦੇ ਦਾਤਰ ਨਾਲ ਮਾਰ ਦੇ ਉਹ ਦਾਤਰ ਜਿਹੜਾ ਵਾ ਸ਼ੀਸ਼ੇ ਦੇ ਵਿੱਚ ਆ ਸ਼ੀਸ਼ਾ ਵੀ ਟੁੱਟ ਗਿਆ ਤੇ ਮੇਰੇ ਤੇ ਬਚਣ ਲੱਗਾ ਤੇ ਉਹ ਮੁੰਡਾ ਅੱਗੇ ਆ ਗਿਆ ਉਹ ਆਪਣੇ ਕੋਲ ਉਹ ਅੰਦਰ ਕੈਮਰੇ ਲੱਗੇ ਆ ਉਹਨਾਂ ਦੇ